ਇਸ ਵੇਲੇ ਸਾਡੇ ਨਾਲ ਆਸਟ੍ਰੇਲੀਆ ਦੇ ਵਿੱਚ ਟਰੱਕਾਂ ਵਾਲੇ ਵੀਰ ਨੇ ਜੁੜੇ ਨੇ ਸਾਡੇ ਨਾਲ। ਪਟੀਸ਼ਨ ਪਾਈ ਗਈ ਹੈ ਸਾਡੇ ਵੀਰ ਹਰਜਿੰਦਰ ਬਾਈ ਵਾਸਤੇ, ਜਿਹੜਾ ਅਮਰੀਕਾ ਦੇ ਵਿੱਚ ਫਲੋਰੀਡਾ ਦੇ ਵਿੱਚ ਇਸ ਵੇਲੇ ਐਕਸੀਡੈਂਟ ਹੋਇਆ। ਇੱਕ ਪਟੀਸ਼ਨ ਵੀ ਚੱਲ ਰਹੀ ਹੈ ਬਾਈ, ਸਾਈਨ ਕੀਤੀ ਤੁਸੀਂ ਸਾਰਿਆਂ ਨੇ ਹਾਂਜੀ
ਆਪਾਂ ਤਾਂ ਕਹਿ ਸਕਦੇ ਹਾਂਜੀ ਉਹ ਅਸੀਂ ਕੀਤੀ ਹੈ ਬਾਈ ਸਾਰਿਆਂ ਨੇ।
ਕੋਈ ਜਾਣ ਬੁੱਝ ਕੇ ਨਹੀਂ ਉਹਨੇ ਚਾਰਾਂ ਦੀ ਜਾਨ ਲਈ, ਜਿਹੜੀ ਸਭ ਤੋਂ ਵੱਡੀ ਗੱਲ ਆ।
ਜੀ।
ਤੇ ਹੋਇਆ ਤਾਂ ਐਕਸੀਡੈਂਟ ਹੀ ਆ, ਪਰ ਐਕਸੀਡੈਂਟ ਦੇ ਵਿੱਚ ਤਾਂ ਪਰ ਇੰਨੀ ਸਜ਼ਾ ਨਹੀਂ ਹੋਣੀ ਚਾਹੀਦੀ।
ਬਾਕੀ ਉਹਨਾਂ ਦੀ ਗੱਡੀਆਂ ਦੇ ਵਿੱਚ ਵੀ ਕਹਿੰਦੇ ਅਲਕੋਹਲ ਸੀਗੀ, ਤਿੰਨ ਬੋਤਲਾਂ ਸੀਗੀਆਂ ਤੇ ਹਾਂਜੀ ਹਾਂਜੀ ਉਹਨਾਂ ਦੇ ਵੀ ਬੋਡੀ ਨੂੰ ਚੈੱਕ ਕਰਨਾ ਚਾਹੀਦਾ ਵੀ ਕੀ ਉਹਨਾਂ ਦੀ ਪੀਤੀ ਤਾਂ ਨਹੀਂ ਸੀਗੀ, ਹੈਗੇ ਨਹੀਂ ਤੇ ਫੇਰ ਇਨਸਾਫ ਕਰਨਾ ਚਾਹੀਦਾ ਇਦਾਂ ਧੱਕਾ ਨਹੀਂ ਕਰਨਾ ਚਾਹੀਦਾ।
ਜਿਹੜੇ ਜਿਹੜੇ ਜਿਨ੍ਹਾਂ ਦੀ ਗੱਡੀ ਵਿੱਚ ਵੱਜੀ ਆ ਠੀਕ ਹੈ ਜੀ। ਹੂੰ
ਬਾਕੀ ਰੋਜ਼ ਲੋਕ ਮਰਡਰ ਕਰਦੇ ਨੇ, ਮੈਂ ਤਾਂ ਏਡੀ ਵੱਡੀ ਸਜ਼ਾ ਸੁਣੀ ਆ, ਜਾਣ ਕੇ ਵੀ ਕੋਈ ਪਿਸਤੌਲ ਨਾਲ ਗੋਲੀ ਮਾਰਨਾ ਕਿਸੇ ਨੂੰ ਕਿਸੇ ਨੂੰ 45 ਸਾਲ ਦੀ ਸਜ਼ਾ ਮੈਨੂੰ ਤਾਂ ਲੱਗਦਾ ਨਹੀਂ ਅੱਜ ਤੱਕ ਹੋਈ ਹੈ ਨਾ।
ਜੀ ਜੀ
ਹਰ ਵਾਰ ਟਰੱਕ ਟਰੱਕ ਡਰਾਈਵਰ ਦੀ ਗਲਤੀ ਨਹੀਂ ਹੁੰਦੀ, ਗੱਡੀਆਂ ਵਾਲਿਆਂ ਦਾ ਵੀ ਫਾਲਟ ਹੁੰਦਾਗਾ।
ਹੂੰ
ਉੱਥੇ ਸਿਰਫ ਟਰੱਕ ਵਾਲਿਆ ਦਿਖਾਇਆ ਗਿਆ ਵੀ ਉਹਨੇ ਯੂ ਟਰਨ ਮਾਰੀ ਆ ਗੱਡੀ ਦੀ ਸਪੀਡ, ਗੱਡੀ ਵਿੱਚ ਕੀ ਮਿਲਿਆ ਜਾਂ ਡਰੱਗ ਮਿਲਿਆ, ਕੁਛ ਨਹੀਂ ਉਹ ਦੱਸਿਆ ਨਹੀਂਗਾ
ਹੂੰ ਹਜੇ ਇੱਕ ਪੱਖ ਹੀ ਦਿਖਾਇਆ ਜਾ ਰਿਹਾ ਹਾਂ
ਹਰ ਕੋਈ ਪਿੰਡ ਤੋਂ ਉੱਠ ਕੇ ਆਉਂਦਾ, ਆਪਾਂ ਸਾਰੇ ਉੱਠ ਕੇ ਆਏ ਆ ਇੱਥੇ ਕੋਈ ਬੰਦੇ ਮਾਰਨ ਤਾਂ ਆਉਂਦਾ ਨਹੀਂਗਾ।
ਹਾਂਜੀ ਹਾਂਜੀ ਹੂੰ
ਗਲਤੀ ਹੋ ਜਾਂਦੀ ਆ, ਉਹ ਤਾਂ ਹੋ ਗਈ ਆ, ਉਹਦੀ ਸਜ਼ਾ ਬਣਦੀ ਆ ਉਨੀ ਘੱਟ ਤੋਂ ਘੱਟ ਹੋ ਸਕਦੀ ਆ ਜਿੰਨੀ ਉਹ ਕਰਵਾਓ।
ਤੇ ਉੱਥੇ ਦੇ ਬਾਕੀ ਜਿਹੜੇ ਬੰਦੇ ਉੱਥੇ ਲੋਕਲ ਨੇ ਉਹ ਜਾਣ, ਉਹਨਾਂ ਦਾ ਸਾਥ ਦੇਣ, ਬਾਈ ਨਾਲ ਗੱਲ ਕਰਨ, ਵਕੀਲ ਕਰਨ, ਆਪਣੇ ਵਕੀਲ ਬਥੇਰੇ ਨੇ ਉੱਥੇ ਵੀਰ, ਤੇ ਉਹਨਾਂ ਨੂੰ ਵੀ ਸਾਥ ਦੇਣਾ ਚਾਹੀਦਾ।
ਮੈਂ ਤਾਂ ਇਹ ਵੀ ਚਾਹਣਾ ਵੀ ਯਾਰ ਉੱਥੋਂ ਦੀ ਕਮਿਊਨਿਟੀ ਉਹਦੀ ਫੈਮਿਲੀ ਨੂੰ ਮਿਲੇ, ਜਿਹੜੇ ਬੰਦੇ ਵਿਚਾਰੇ ਚਲੇ ਗਏ ਦੁਨੀਆ ਤੋਂ, ਉਹਨਾਂ ਦੀ ਫੈਮਿਲੀ ਦੀ ਕੋਈ ਵੱਧ ਤੋਂ ਵੱਧ ਪੈਸੇ ਦੀ ਸਪੋਰਟ ਕਰਕੇ।
ਜਿਹੜੇ ਇੰਸਟਾਗ੍ਰਾਮ ਟਿਕਟੌਕ ਤੇ ਨੇ ਸਾਰੇ, ਫੇਸਬੁੱਕ ਤੇ ਨੇ, ਉਹ ਮੁੰਡੇ ਨੂੰ ਗਾਲਾਂ ਨਾ ਕੱਢੋ, ਕਿਉਂਕਿ ਅੱਜ ਕੱਲ੍ਹ ਵੀਡੀਓ ਆ ਰਹੀਆਂ ਨੇ, ਆਪਣੇ ਮੁੰਡੇ ਨੇ punjabi ਨੇ ਗਲਤੀ ਕਰਤੀ, ਚੰਦ ਚਾੜਤਾ। ਇਹ ਚੀਜ਼ ਕੋਈ ਨਹੀਂ ਹੋਈ ਬਾਈ, ਗਲਤੀ ਹੋ ਗਈ, ਕੋਈ ਚੱਕਰ ਨਹੀਂ, ਉਹਨੂੰ ਕ੍ਰਿਟੀਸਾਈਜ਼ ਕਰਨਾ ਬੰਦ ਕਰੋ।
ਕਿਸੇ ਨੂੰ ਕੀ ਲੋੜ ਆ ਹੋਰ ਜੌਬ ਕਰ ਲੂਗਾ, ਟਰੱਕ ਚਲਾਉਣ ਨੂੰ ਕੋਈ ਜ਼ਰੂਰੀ ਥੋੜੀ ਆ ਕਿਸੇ ਨੇ 45 ਸਾਲ ਜੇਲ੍ਹ 'ਚ ਜਾਣਾ, ਕੀ ਪਤਾ ਕੀ ਤੋਂ ਗਲਤ ਕੱਲ ਨੂੰ ਮੇਰੇ ਤੋਂ ਹੋ ਜਾਣੀ, ਕਿਸੇ ਤੋਂ ਕਿਸੇ ਤੋਂ ਹੋ ਜਾਣੀ ਹੈ ਨਾ।
ਗੱਲ ਕੀਤੀ ਜਦੋਂ ਵੀ ਇਨਸੀਡੈਂਟ ਹੋਇਆ, ਜ਼ਿਆਦਾਤਰ ਬੰਦਾ ਘਬਰਾ ਕੇ ਸਭ ਤੋਂ ਪਹਿਲਾਂ ਭੱਜਦਾ ਹੁੰਦਾਗਾ।
ਹਾਂਜੀ।
ਉਹ ਦੋਨੇ ਮੁੰਡੇ ਭੱਜੇ ਨਹੀਂ ਸੀਗੇ, ਉਹ ਉੱਥੇ ਹੀ ਖੜੇ ਰਹੇ।
ਅਮਰੀਕਾ ਵਾਲੇ ਟਰੱਕ ਸਾਰੇ ਭਾਈਚਾਰਾ ਉਹ ਇਕੱਠਾ ਹੋ ਕੇ ਕਿਵੇਂ ਨਾ ਕਿਵੇਂ ਉਹਦੇ ਹੱਕ 'ਚ ਉਤਰਨ ਨਾ, ਵੀ ਸਾਰੇ ਟਰੱਕ ਸਟਾਪ ਕਰਨ ਜਾਂ ਹੜਤਾਲ ਕਰਨ, ਕੁਝ ਵੀ ਕਰਨ, ਵੀ ਆਹੀ ਟਾਈਮ ਉਹਦਾ ਵੱਧ ਤੋਂ ਵੱਧ ਸਹਿਯੋਗ ਹੁਣੀ ਦਿੱਤਾ ਜਾਵੇ ਤਾਂ ਚੰਗੀ ਗੱਲ ਆ।
ਕਿ ਹਰ ਇੱਕ ਲਵੇ ਲਿੰਕ ਪਹੁੰਚ ਜਾਂਦਾ, ਤੁਸੀਂ ਵੱਧ ਤੋਂ ਵੱਧ ਉਹ ਪਟੀਸ਼ਨ ਸਾਈਨ ਕਰੋ, ਜਿੰਨੇ ਵੱਧ ਤੋਂ ਵੱਧ ਸਾਈਨ ਹੋਣਗੇ ਉਨੀ ਉਹ ਮੁੰਡੇ ਦੀ ਹੈਲਪ ਮਿਲੂਗੀ।
ਸਤਿ ਸ੍ਰੀ ਅਕਾਲ ਬ੍ਰਿਸਬਨ ਵਸਦੇ ਪੰਜਾਬੀਆਂ ਨੂੰ, ਆਸਟ੍ਰੇਲੀਆ ਵਸਦੇ ਪੰਜਾਬੀਆਂ ਨੂੰ, punjab ਵਸਦੇ ਪੰਜਾਬੀਆਂ ਨੂੰ, ਜਿੱਥੇ ਵੀ punjabi ਬੈਠੇ ਅਮਰੀਕਾ ਕੈਨੇਡਾ ਦੇ ਵਿੱਚ ਇਸ ਵੇਲੇ ਇੱਕ ਪਟੀਸ਼ਨ ਪਾਈ ਗਈ ਹੈ ਸਾਡੇ ਵੀਰ ਹਰਜਿੰਦਰ ਬਾਈ ਵਾਸਤੇ, ਜਿਹੜਾ ਅ, ਅਮਰੀਕਾ ਦੇ ਵਿੱਚ ਫਲੋਰੀਡਾ ਦੇ ਵਿੱਚ ਇਸ ਵੇਲੇ ਤੁਸੀਂ ਦੇਖ ਰਹੇ ਹੋ ਵੀਡੀਓ ਤੇ ਆਮ ਹੀ ਚੱਲ ਰਿਹਾ ਐਕਸੀਡੈਂਟ ਹੋਇਆ ਤੇ ਤਿੰਨ ਜਿਹੜੇ ਉੱਥੇ ਦੇ ਗੋਰੇ ਨੇ ਉਹਨਾਂ ਦੀ ਜਾਨ ਚਲੀ ਗਈ। ਉਹਦੇ ਉਹ ਸਾਰਿਆਂ ਨੂੰ ਪਤਾ ਹੀ ਆ, ਉਹਨੇ ਰੋਂਗ ਯੂ ਟਰਨ ਮਾਰਿਆ, ਸਾਰੇ ਜਾਣਦੇ ਆ। ਕਹਿੰਦੇ ਗਲਤੀਆਂ ਕਿੱਥੇ ਨਹੀਂ ਹੁੰਦੀਆਂ ਮੁੰਡੇ ਕੁੜੀਆਂ ਤੋਂ, ਹਨਾ? ਜੇ ਇੱਥੇ ਗੋਰੇ ਨੇ, ਕਾਲੇ ਨੇ, ਉਹ ਵੀ ਗਲਤੀਆਂ ਕਰਦੇ ਹੀ ਨੇ, ਨੌਜਵਾਨ ਨੇ, ਹੋ ਜਾਂਦੀਆਂ ਨੇ ਗਲਤੀਆਂ। ਸੋ ਇਸ ਵੇਲੇ ਸਾਡੇ ਨਾਲ ਆਸਟ੍ਰੇਲੀਆ ਦੇ ਵਿੱਚ ਟਰੱਕਾਂ ਵਾਲੇ ਵੀਰ ਨੇ ਜੁੜੇ ਨੇ ਸਾਡੇ ਨਾਲ, ਤੇ ਉਹਨਾਂ ਨਾਲ ਇਸੇ ਉੱਤੇ ਅੱਜ ਆਪਾਂ ਗੱਲ ਕਰਨੀ ਆ, ਉਹਨਾਂ ਦੇ ਵਿਚਾਰ ਨੇ ਵੀ ਬਾਈ ਅ, ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਪਦਾ ਨਾਮ ਜ਼ਰੂਰ ਦੱਸ ਦਿਓ ਵੀਰੇ।
ਰਘਵੀਰ ਸਿੰਘ ਬਾਈ।
ਤੁਸੀਂ ਬਾਈ ਇੱਥੇ ਕੀ ਕਰਦੇ ਹੋ?
ਟਰੱਕ ਚਲਾਉਣੇ ਬਾਈ।
ਇੱਥੇ ਟਰੱਕ ਚਲਾਉਂਦੇ ਹੋ। ਤੁਸੀਂ ਖਬਰ ਸਾਰੀ ਦੇਖੀ ਆ, ਕੀ ਕਹਿਣਾ ਚਾਹੋਗੇ ਹਰਜਿੰਦਰ ਵੀਰ ਦੇ ਖਾਤਰ?
ਹੋਇਆ ਤਾਂ ਮਾੜਾ ਹੀ ਆ ਯਾਰ ਬਾਈ ਵੈਸੇ।
ਹੂੰ
ਅਸਲ 'ਚ ਕਹਾਣੀ ਕੀ ਆ ਵੀ ਜਦੋਂ ਵੀ ਮਤਲਬ ਹੁਣ ਯੂ ਟਰਨ ਦਾ ਮਤਲਬ ਸਾਈਨ ਦੇਖ ਲਿਆ ਨਾ।
ਹੂੰ
ਯੂ ਟਰਨ ਦਾ ਸਾਈਨ ਦੇਖ ਲਿਆ। ਮਤਲਬ ਉਹਨੇ ਰੋਂਗ ਮਤਲਬ ਲਿਖਿਆ ਵੀ ਸੀਗਾ ਵੀ ਯੂ ਟਰਨ ਮਾਰ ਨਹੀਂ ਸਕਦੇ ਮਤਲਬ ਟਰੱਕ ਦੇ ਉੱਤੇ।
ਜੀ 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 ਜੀ।
ਜਦੋਂ ਬੀ ਡਬਲ ਦਾ ਯੂ ਟਰਨ ਮਾਰਨ ਲੱਗਿਆ ਤੇ ਪਿੱਛੋਂ ਗੱਡੀ ਆਈ ਤੇ ਚਾਰ ਬੰਦਿਆਂ ਦੀ ਮੌਤ ਹੋ ਗਈ ਹੈ ਨਾ।
ਹੂੰ ਹੂੰ
ਤੇ ਕਹਾਣੀ ਇਹ ਵੀ ਗਲਤੀ ਟਰੱਕ ਡਰਾਈਵਰ ਦੀ ਹੈ ਸਭ ਤੋਂ ਪਹਿਲੇ ਨੰਬਰ ਤੇ ਤਾਂ ਪਰ ਦੂਜੇ ਨੰਬਰ ਤੇ ਜਦੋਂ ਮਗਰੋਂ ਗੱਡੀ ਆ ਰਹੀ ਸੀ ਉਹਨੂੰ ਵੀ ਬੀ ਡਬਲ ਯੂ ਟਰਨ ਮਾਰਦਾ ਦੇਖ ਲਿਆ।
ਹੂੰ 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 ਖਾਸਾ ਵੱਡਾ ਹੁੰਦਾ ਉਹ
ਤੇ ਹੋਇਆ ਤਾਂ ਹਾਂ ਕੋਈ ਜਾਣ ਬੁੱਝ ਕੇ ਨਹੀਂ ਉਹਨੇ ਚਾਰਾਂ ਦੀ ਜਾਨ ਲਈ ਜਿਹੜੀ ਸਭ ਤੋਂ ਵੱਡੀ ਗੱਲ ਆ।
ਜੀ।
ਤੇ ਉਹਨਾਂ ਨੇ ਵੇਖ ਲਿਆ ਉਹ ਵੀ ਮੰਨ ਲਾ ਉਹਦਾ ਹੁਣ ਜਾ ਹੀ ਚੁੱਕਿਆ ਨਾ ਆਪਾਂ ਉਹਨਾਂ ਬਾਰੇ ਤਾਂ ਕੀ ਕਹਿਣਾ।
ਜੀ।
ਪਰ ਅਸਲ 'ਚ ਕਹਾਣੀ ਮੰਨ ਲਓ ਉਹਨਾਂ ਨੇ ਵੇਖ ਵੀ ਲਿਆ ਤੇ ਹੋਇਆ ਤਾਂ ਐਕਸੀਡੈਂਟ ਹੀ ਆ ਪਰ ਐਕਸੀਡੈਂਟ ਦੇ ਵਿੱਚ ਤਾਂ ਪਰ ਇੰਨੀ ਸਜ਼ਾ ਨਹੀਂ ਹੋਣੀ ਚਾਹੀਦੀ।
ਜੀ ਹੂੰ
ਬਾਕੀ ਉਹਨਾਂ ਦੀ ਗੱਡੀਆਂ 'ਚੋਂ
ਤੇ ਬਾਕੀ ਉਹਨਾਂ ਦੇ ਗੱਡੀਆਂ 'ਚ ਕੋਈ ਟੈਸਟ
ਤੇ ਤੁਸੀਂ ਕਹਿ ਰਹੇ ਹੋ ਵੀ
ਦਾਰੂ ਮਿਲੀ ਆ।
ਦਾਰੂ ਮਿਲੀ ਆ ਕੁਝ ਵੀ ਹੋ ਸਕਦਾ।
ਜੀ ਜਿਨ ਜਿ-
ਬਾਕੀ ਉਹਨਾਂ ਦੀ ਗੱਡੀਆਂ ਦੇ ਵਿੱਚ ਵੀ ਕਹਿੰਦੇ ਅਲਕੋਹਲ ਸੀਗੀ ਤਿੰਨ ਬੋਤਲਾਂ ਸੀਗੀਆਂ ਤੇ ਹਾਂਜੀ ਹਾਂਜੀ ਉਹਨਾਂ ਦੇ ਵੀ ਬੋਡੀ ਨੂੰ ਚੈੱਕ ਕਰਨਾ ਚਾਹੀਦਾ ਵੀ ਕੀ ਉਹਨਾਂ ਦੀ ਪੀਤੀ ਤਾਂ ਨਹੀਂ ਸੀਗੀ ਹੈਗੀ ਨਹੀਂ ਤੇ ਫੇਰ ਇਨਸਾਫ ਕਰਨਾ ਚਾਹੀਦਾ ਇਦਾਂ ਧੱਕਾ ਨਹੀਂ ਕਰਨਾ ਚਾਹੀਦਾ।
ਜਿਹੜੇ ਜਿਹੜੇ ਜਿਨ੍ਹਾਂ ਦੀ ਗੱਡੀ ਵਿੱਚ ਵੱਜੀ ਆ। ਠੀਕ ਹੈ ਜੀ। ਜੀ।
punjabi ਚਲੋ ਜਾਂਦੇ ਸਾਰੇ ਟਰੱਕਾਂ ਵਾਲੇ ਮਿਹਨਤ ਕਰਦੇ ਆ ਚਲੋ ਗਲਤੀ ਹੋ ਗਈ ਉਹ ਤੋਂ ਬਟ ਇਦਾਂ ਇੱਕ ਤਰਫਾ ਫੈਸਲਾ ਨਹੀਂ ਕਰਨਾ ਚਾਹੀਦਾ ਤੇ ਬਾਕੀ।
ਹੂੰ ਜੀ।
ਅਸੀਂ ਸਾਰੇ ਭਰਾ ਬਾਈ ਇਹੀ ਕਹਿੰਦੇ ਆ ਯਾਰ ਹੱਥ ਬੰਨ੍ਹ ਕੇ ਉਹਨਾਂ ਨੂੰ ਵੀ ਹਨਾ ਵੀ ਚਲੋ ਸਜ਼ਾ ਉਹਦੀ ਬਣਦੀ ਉਹਨੂੰ ਦੋ ਪਰ ਘੱਟ ਤੋਂ ਘੱਟ ਸਜ਼ਾ ਦਿੱਤੀ ਜਾਵੇ ਹਨਾ ਵੀ ਕੁਛ ਉਹਨੂੰ ਰਿਆਇਤ ਕੀਤੀ ਜਾਵੇ।
ਜੀ ਹੂੰ ਐ- ਇਸ ਵੇਲੇ ਬਾਈ ਕਿਹਾ ਜਾ ਰਿਹਾ ਵੀ ਉਹਨੂੰ ਪੁੱਛਿਆ ਜਾ ਰਿਹਾ ਵੀਡੀਓਜ਼ ਵੀ ਦੇਖਦੇ ਆ ਲੋਕ ਵੀ ਉਹਦਾ ਵਕੀਲ ਕੋਈ ਹੈ? ਉਹ ਤੋਂ ਪੁੱਛਿਆ ਜਾ ਰਿਹਾ ਮੂਹਰੇ ਕੋਈ ਆਵੇ। ਤਾਂ ਇਹ ਵੀ ਤੁਸੀਂ ਕਹਿਣਾ ਚਾਹੋਗੇ ਵੀ
ਉਹ ਉਹ ਤਾਂ ਉਹ ਤਾਂ ਬਾਈ ਅਸੀਂ ਉੱਥੋਂ ਦੀ ਕਮਿਊਨਿਟੀ ਨੂੰ ਹੀ ਕਹਿੰਦੇ ਯਾਰ ਵੀ ਤੁਹਾਡੇ ਲਈ ਹਨਾ ਵੀ ਤੁਹਾਨੂੰ ਆਉਣਾ ਚਾਹੀਦਾ ਅੱਗੇ ਗੁਰਦੁਆਰੇ ਉੱਥੇ ਵੱਡੇ ਵੱਡੇ ਆਪਣੇ ਬੰਦੇ ਬੈਠੇ ਆ, ਸਾਰੇ ਪੰਜਾਬੀਆਂ ਨੂੰ ਰਲ ਕੇ ਉਹਦੀ ਹੈਲਪ ਕਰਨੀ ਚਾਹੀਦੀ ਆ ਪਤਾ ਨਹੀਂ ਕਿਉਂ ਨਹੀਂ ਲੋਕ ਉਹਦੇ ਹੱਕ 'ਚ ਆ ਰਹੇ ਵੀ ਜ਼ਰੂਰੀ ਆਉਣਾ ਯਾਰ ਵੀ ਘੱਟ ਤੋਂ ਘੱਟ ਉਹਦੀ ਸਜ਼ਾ ਮਾਫ ਕਰਾਈ ਜਾ ਸਕੇ।
ਹੂੰ ਜੀ। ਹੂੰ ਜੀ। ਇੱਕ ਇੱਕ ਪਟੀਸ਼ਨ ਵੀ ਚੱਲ ਰਹੀ ਹੈ ਬਾਈ ਸਾਈਨ ਕੀਤੀ ਤੁਸੀਂ ਸਾਰਿਆਂ ਨੇ ਹਾਂਜੀ ਉਹ ਉਹਦੇ ਉਹਦੇ ਬਾਰੇ ਤੁਸੀਂ ਜਾਣਦੇ ਹੋ ਮਾੜਾ ਜਿਹਾ, ਉਹਦੇ ਬਾਰੇ ਵੀ ਕੁਝ ਕਹਿਣਾ ਚਾਹੁੰਦੇ ਹੋ?
ਬਸ ਇਹੀ ਆਪਾਂ ਤਾਂ ਕਹਿ ਸਕਦੇ ਹਾਂਜੀ ਉਹ ਅਸੀਂ ਕੀਤੀ ਆ ਬਾਈ ਸਾਰਿਆਂ ਨੇ ਹਾਂਜੀ ਉਹਦੇ ਬਾਰੇ ਤਾਂ ਬਾਈ ਆਪਾਂ ਸਾਰਿਆਂ ਨੇ
ਬਾਈ ਆਨਲਾਈਨ ਪਟੀਸ਼ਨ ਚੱਲ ਰਹੀ ਆ ਕਿ ਹਰ ਇੱਕ ਲਵੇ ਲਿੰਕ ਪਹੁੰਚ ਜਾਂਦਾ ਤੁਸੀਂ ਵੱਧ ਤੋਂ ਵੱਧ ਉਹ ਪਟੀਸ਼ਨ ਸਾਈਨ ਕਰੋ ਜਿੰਨੇ ਵੱਧ ਤੋਂ ਵੱਧ ਸਾਈਨ ਹੋਣਗੇ ਓਨੀ ਉਹ ਮੁੰਡੇ ਦੀ ਹੈਲਪ ਮਿਲੂਗੀ।
ਲਿੰਕ ਹੀ ਆਨਲਾਈਨ ਲਿੰਕ ਸਾਰੇ ਸ਼ੇਅਰ।
ਤੇ ਉਹਨੂੰ ਐਜ਼ ਏ ਇਮੀਗ੍ਰੈਂਟ ਨਾ ਦੇਖਿਆ ਜਾਵੇ ਉੱਥੋਂ ਦਾ ਨਾਗਰਿਕ ਹੀ ਦੇਖਿਆ ਜਾਵੇ।
ਹੂੰ
ਕਿਉਂਕਿ ਉਹ ਵੀ ਇੱਕ ਤਰ੍ਹਾਂ ਦੂਜੇ ਡਰਾਈਵਰਾਂ ਵਾਂਗੂ ਟਰੱਕ ਡਰਾਈਵ ਹੀ ਕਰ ਰਿਹਾ ਸੀਗਾ। ਫਾਲਟ ਸੀਗਾ ਗਲਤੀ ਹੋ ਗਈ ਐਕਸੀਡੈਂਟ ਸੀਗਾ ਕੋਈ ਮਰਡਰ ਨਹੀਂ ਸੀਗਾ ਉਹ।
ਤੁਸੀਂ ਤੁਸੀਂ ਡਰਾਈਵਰੀ ਕਰਦੇ ਹੋ ਤੁਸੀਂ ਐਸਾ ਬਹੁਤ ਕੁਝ ਦੇਖਦੇ ਹੋ ਸੜਕਾਂ ਤੇ ਕੀ ਮਤਲਬ
ਇਹ ਵੀਰ ਹਰ ਹਰ ਵਾਰ ਟਰੱਕ ਟਰੱਕ ਡਰਾਈਵਰ ਦੀ ਗਲਤੀ ਨਹੀਂ ਹੁੰਦੀ ਗੱਡੀਆਂ ਵਾਲਿਆਂ ਦੇ ਵੀ ਫਾਲਟ ਹੁੰਦਾਗਾ।
ਹੂੰ
ਉੱਥੇ ਸਿਰਫ ਟਰੱਕ ਵਾਲਿਆ ਦਿਖਾਇਆ ਗਿਆ ਵੀ ਉਹਨੇ ਯੂ ਟਰਨ ਮਾਰੀ ਆ।
ਹੂੰ
ਗੱਡੀ ਦੀ ਸਪੀਡ ਗੱਡੀ ਵਿੱਚ ਕੀ ਮਿਲਿਆ ਜਾਂ ਡਰੱਗ ਮਿਲਿਆ ਕੁਛ ਨਹੀਂ ਉਹ ਦੱਸਿਆ ਨਹੀਂਗਾ ਨਾ ਹੀ ਟਰੱਕ ਟਰੱਕ ਡਰਾਈਵਰ ਜਿਹੜਾ ਚਲਾ ਰਿਹਾ ਸੀ ਮੁੰਡਾ ਨਾ ਹੀ ਕੋਈ ਉਹਨਾਂ ਦਾ ਕੋਈ ਡਰੱਗ ਕੀਤਾ ਹੋਇਆ ਸੀਗਾ ਨਾ ਹੀ ਕਹਿ ਸਕਦੇ ਕੁਛ ਮਿਲਿਆ ਉਹਨਾਂ ਟਰੱਕ ਦੇ ਵਿੱਚੋਂ।
ਹਜੇ ਇੱਕ ਪੱਖ ਹੀ ਦਿਖਾਇਆ ਜਾ ਰਿਹਾ। ਹੂੰ
ਇਹ ਵੀ ਹਜੇ ਰਿਵੀਲ ਨਹੀਂ ਹੋਇਆ।
ਹੂੰ
ਤੇ ਬਾਕੀ ਸ- ਆਪਣੇ ਬੰਦੇ ਬਹੁਤ ਕ੍ਰਿਟੀਸਾਈਜ਼ ਕਰ ਰਹੇ ਨੇ। ਆਪਾਂ ਇਹੀ ਕਹਿਣਾ ਵੀ ਉਹਨਾਂ ਦਾ ਸਾਥ ਦਿਓ ਕ੍ਰਿਟੀਸਾਈਜ਼ ਨਾ ਕਰੋ ਗਲਤੀ ਹੋ ਗਈ ਕੋਈ ਚੱਕਰ ਨਹੀਂ। ਤੇ ਵੱਧ ਤੋਂ ਵੱਧ ਪਟੀਸ਼ਨਾਂ ਸਾਈਨ ਕਰਕੇ ਉਹਦੀ ਹੈਲਪ ਕਰੋ ਜਿੰਨੀ ਹੈਲਪ ਹੋ ਸਕਦੀ ਹੈਗੀ। ਤੇ ਉੱਥੇ ਦੇ ਬਾਕੀ ਜਿਹੜੇ ਬੰਦੇ ਉੱਥੇ ਲੋਕਲ ਨੇ ਉਹ ਜਾਣ ਉਹਨਾਂ ਦਾ ਸਾਥ ਦੇਣ। ਬਾਈ ਨਾਲ ਗੱਲ ਕਰਨ ਵਕੀਲ ਕਰਨ ਆਪਣੇ ਵਕੀਲ ਬਥੇਰੇ ਨੇ ਉੱਥੇ ਵੀਰ।
ਤੇ ਉਹਨਾਂ ਨੂੰ ਵੀ ਸਾਥ ਦੇਣਾ ਚਾਹੀਦਾ।
ਕਹਿੰਦੇ ਸਾਥ ਦੇਣਾ ਚਾਹੀਦਾ, ਇਸ ਵੇਲੇ ਲੱਤਾਂ ਖਿੱਚਣੀਆਂ ਨਹੀਂ ਚਾਹੀਦੀਆਂ ਵੀ ਉਹ ਇੱਕ ਨੇ ਟਰੱਕ ਮੋੜਿਆ ਸਾਰੇ ਪੰਜਾਬੀਆਂ ਨੂੰ ਇੱਥੇ ਵੀ ਸਲਾਹਨ ਤੋਂ ਇੱਥੇ ਸਾਰੇ ਤੁਸੀਂ ਪੱਕੇ ਆਏ ਹੋ ਬਾਈ, ਤੁਹਾਡਾ ਪੇਪਰ ਵਰਕ ਆ, ਤੁਸੀਂ ਇੱਥੇ ਦੀ ਕਰੰਸੀ ਦੇ ਵਿੱਚ ਵਾਧਾ ਵੀ ਕਰ ਰਹੇ ਹੋ ਨਾ ਇਹ ਇਹਦੇ ਬਾਰੇ ਬਾਈ ਹਾਂ
ਬਾਈ ਗੱਲ ਆਇਆ ਜੀ ਹਰ ਕੋਈ ਪਿੰਡ ਤੋਂ ਉੱਠ ਕੇ ਆਉਂਦਾ, ਆਪਾਂ ਸਾਰੇ ਉੱਠ ਕੇ ਆਏ ਆ ਇੱਥੇ ਕੋਈ ਬੰਦੇ ਮਾਰਨ ਤਾਂ ਆਉਂਦਾ ਨਹੀਂਗਾ।
ਹਾਂਜੀ ਹਾਂਜੀ ਹੂੰ
ਗਲਤੀ ਹੋ ਜਾਂਦੀ ਆ, ਉਹ ਤਾਂ ਹੋ ਗਈ ਆ, ਉਹਦੀ ਸਜ਼ਾ ਬਣਦੀ ਆ ਓਨੀ ਘੱਟ ਤੋਂ ਘੱਟ ਹੋ ਸਕਦੀ ਆ ਜਿੰਨੀ ਉਹ ਕਰਵਾਓ ਕਿਉਂਕਿ ਉਹ ਵੀ ਮਾਂ ਪਿਓ ਦੇ ਉਹਨਾਂ ਦੇ ਕੀ ਬੀਤੂਗੀ, ਉਹ ਤਾਂ ਪਹਿਲਾਂ ਹੀ ਲੱਗਦਾ ਵਿਚਾਰਾ ਮਾਈਂਡ ਅਪਸੈਟ ਕਰੀ ਫਿਰਦਾ ਵਾ।
ਹੂੰ ਉਹ ਇਸ ਵੇਲੇ ਤਾਂ ਬਾਈ ਉਹ ਸਦਮੇ ਚ ਆ, ਉਹਦੇ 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 ਬਾਪ, ਉਹਦਾ ਡੈਡੀ ਪਿੱਛੇ ਜੇ ਐਕਸਪਾਇਰ ਹੋਇਆ ਕਹਿੰਦੇ, ਉਹ ਦੋ ਭਰਾ ਨੇ ਤੇ ਇੱਕ ਉਹਨਾਂ ਦੀ ਮਾਂ ਇਸ ਵੇਲੇ ਬਹੁਤ ਸਦਮੇ ਦੇ ਵਿੱਚ ਆ।
ਨਹੀਂ ਜੀ, ਸਾਰਿਆਂ ਨੂੰ ਪਟੀਸ਼ਨ ਸਾਈਨ ਕਰੋ, ਡੋਨੇਸ਼ਨ ਵੀ ਕਰੋ, ਜੇ ਉੱਥੇ ਕਿਤੇ ਲੋੜ ਪੈਂਦੀ ਆ ਵਕੀਲ ਚੰਗਾ ਕਰੋ ਪੈਸੇ ਦੇ ਕੇ, ਪਰ ਹੈਲਪ ਕਰਨੀ ਚਾਹੀਦੀ ਆ ਆਪਾਂ ਨੂੰ ਉਹਦੀ।
ਬਾਕੀ ਯਾਰ ਅਸੀਂ ਤਾਂ ਇਹ ਸਾਡਾ ਕਈ ਵੀ ਸ- ਆਪਦੇ ਆਪਦੇ ਸ- ਸਾਰਿਆਂ ਦੇ ਹੁੰਦੇ ਆ ਰਾਏ ਵੀ ਮੈਂ ਤਾਂ ਇਹ ਵੀ ਚਾਹਣਾ ਵੀ ਯਾਰ ਉੱਥੋਂ ਦੀ ਕਮਿਊਨਿਟੀ ਉਹਦੀ ਫੈਮਿਲੀ ਨੂੰ ਮਿਲੇ, ਜਿਹੜੇ ਬੰਦੇ ਵਿਚਾਰੇ ਚਲੇ ਗਏ ਦੁਨੀਆ ਤੋਂ ਉਹਨਾਂ ਦੀ ਫੈਮਿਲੀ ਦੀ ਕੋਈ ਵੱਧ ਤੋਂ ਵੱਧ ਪੈਸੇ ਦੀ ਸਪੋਰਟ ਕਰਕੇ ਜਿਵੇਂ ਮਰ ਕੇ ਵੀ ਉਹਨਾਂ ਨੂੰ ਜਿਹੜੇ ਗਏ ਉਹਨਾਂ ਦੀ ਸਪੋਰਟ ਕੀਤੀ ਜਾਵੇ ਪੈਸੇ ਦੀ ਤਾਂ ਕਿ
ਉਹਨਾਂ ਦੀ ਵੀ ਕਰਨ।
ਜੀ ਉਹ
ਉਹ ਵੀ ਬੰਦੇ ਦੇ ਹੱਕ 'ਚ ਆ ਜਾਣ ਵਿਚਾਰੇ ਵੀ ਚਲੋ ਇਹ ਤਾਂ ਗਲਤੀ ਜੇ ਸਾਡੇ ਗਏ ਉਹ ਤਾਂ ਮੁੜ ਕੇ ਨਹੀਂ ਹੋਣੇ ਨਾ ਬਾਈ, ਚਲੋ ਪੈਸੇ ਨਾਲ ਕੋਈ ਮਾੜੀ ਮੋਟੀ ਉਹਨਾਂ ਦੀ ਸਪੋਰਟ ਕੀਤੀ ਜਾਵੇ ਤੇ ਉਧਰੋਂ ਸਜ਼ਾ
ਵੀ ਤੁਸੀਂ ਮੁਆਵਜ਼ਾ ਬਣਦਾ ਮੁਆਵਜ਼ਾ ਜਿਹੜਾ ਉਹ ਉਹ ਪਰਿਵਾਰ ਨੂੰ ਵੀ ਦਿੱਤਾ ਜਾਵੇ।
ਹਾਂ ਡੋਨੇਸ਼ਨ ਪਰਿਵਾਰ ਨੂੰ ਹੀ ਦਿੱਤਾ ਜਾਵੇ।
ਸਾਰੇ ਇਕੱਠੇ ਹੋ ਗਏ ਹਾਂ
ਬਾਕੀ ਵੀ ਜਿਹੜੇ ਇੰਸਟਾਗ੍ਰਾਮ ਟਿਕਟੌਕ ਤੇ ਨੇ, ਸਾਰੇ ਫੇਸਬੁੱਕ ਤੇ ਨੇ, ਉਹ ਮੁੰਡੇ ਨੂੰ ਗਾਲਾਂ ਨਾ ਕੱਢੋ, ਕਿਉਂਕਿ ਅੱਜ ਕੱਲ੍ਹ ਵੀਡੀਓ ਆ ਰਹੀਆਂ ਨੇ, ਆਪਣੇ ਮੁੰਡੇ ਨੇ punjabi ਨੇ ਗਲਤੀ ਕਰਤੀ, ਚੰਦ ਚਾੜਤਾ।
ਬਾਕੀ
ਇਹ ਚੀਜ਼ ਕੋਈ ਨਹੀਂ ਹੋਈ ਭਾਈ, ਗਲਤੀ ਹੋ ਗਈ, ਕੋਈ ਚੱਕਰ ਨਹੀਂ, ਉਹਨੂੰ ਕ੍ਰਿਟੀਸਾਈਜ਼ ਕਰਨਾ ਬੰਦ ਕਰੋ ਤੇ ਉਹਦੀ ਵੱਧ ਤੋਂ ਵੱਧ ਹੈਲਪ ਕਰੋ ਤੇ ਇਹ ਵੀਡੀਓਜ਼ ਨੂੰ ਲਾਈਕ ਵੀ ਨਾ ਕਰੋ ਜਿਹੜੇ ਪਾਉਂਦੇ ਨੇਗੇ, ਤੇ ਉਹਨਾਂ ਨੂੰ ਮੈਸੇਜ ਦਿਓ ਵੀ ਇਹ ਗਲਤ ਨਹੀਂ ਹੈਗਾ। ਵੀ ਆਪ
ਕਹਿੰਦੇ ਡਰਾਈਵਰੀ ਐਸੀ ਚੀਜ਼ ਆ ਵੀਰੇ, ਕਹਿੰਦੇ ਡਰਾਈਵਰੀ ਇਹਦੇ ਵਿੱਚ ਬੰਦਾ ਮਤਲਬ ਸ- ਪਰਪੱਕ ਨਹੀਂ ਹੁੰਦਾ, ਰੋਜ਼ ਸਿੱਖਦਾ ਹਨਾ, ਇਹ ਹੈਗੀ ਗੱਲ
ਯਾਰ
ਵੀਰ ਐਕਸੀਡੈਂਟ ਹੁੰਦੇ ਨੇ, ਉਹੀ ਗੱਲ ਆ, ਇਹ ਐਕਸੀਡੈਂਟ ਆ, ਇਹ ਕੋਈ ਮਰਡਰ ਥੋੜੋ ਹੈਗਾ ਅਸੀਂ ਤਾਂ ਇਹ ਕਹਿਣੇ ਹੈਗੇ।
ਹੂੰ
10
ਬਾਕੀ ਨਾਲੇ ਉਹ
ਬਾਈ ਐਕਸੀਡੈਂਟ ਤਾਂ ਯਾਰ ਗੋਰੇ ਕਰ ਦਿੰਦੇ ਨਾ, ਜਿਹੜੇ ਹੁਣ ਵੀਕ 'ਚ ਚਾਰ ਦਿਨ ਕੰਮ ਤੇ ਜਾਂਦੇ ਆ, ਇੱਥੋਂ ਸਿਟੀ ਜਾਂਦੇ ਆ, ਮੁੜੇ ਆਉਂਦੇ, ਉਹ ਐਕਸੀ ਠੋਕੀ ਬੈਠੇ ਹੁੰਦੇ ਰੋਜ਼ ਹੀ। ਜਿਹੜਾ ਟਰੱਕ ਚਲਾਉਂਦਾ ਤਾਂ 24 ਘੰਟੇ ਬੰਦਾ ਰੋਡ ਤੇ ਰਹਿੰਦਾ, ਜੇ ਥੋੜੀ ਬਹੁਤੀ ਗਲਤੀ ਹੋ ਗਈ ਤਾਂ ਉਹਨਾਂ ਦਾ ਐਡੀ ਬਿੱਗ ਐਡੀ ਵੱਡੀ ਵੀ ਗੱਲ ਨਹੀਂ ਹੋਈ ਹੈ ਨਾ।
ਉਹ ਤਾਂ ਰਹਿੰਦੇ ਬੰਦੇ ਸੜਕਾਂ ਤੇ ਸਾਰਾ ਦਿਨ ਹਨਾ ਸੜਕਾਂ ਤੇ ਸਾਰਾ ਦਿਨ ਰਹਿਣਾ ਯਾਰ, ਹੈਪਨ ਤਾਂ ਹੋ ਹੀ ਜਾਂਦਾ ਹਨਾ, ਸਿੱਧੀ
ਸਖਤ ਹੁੰਦੀ ਆ ਪੂਰਾ
ਹੂੰ
ਗੱਲ ਆ
ਹਾਂ
ਦੂਜੀ ਗੱਲ ਬਈ ਉੱਥੇ ਬੱਸਾਂ ਵਾਲੇ ਵੀ ਸੁਣਨ ਚ ਆਇਆ ਵੀ ਬੱਸਾਂ ਵਾਲੇ ਵੀ ਉੱਥੇ ਦੇ ਜਿਹੜੇ ਨਾ ਉਹ ਵੀ ਯੂ ਟਰਨਾਂ ਮਾਰਦੇ, ਹੋਰ ਵੀ ਬਹੁਤ ਸਾਰੇ ਲੋਕ ਮਾਰਦੇ ਆ।
ਪਰ ਆਪਣਾ ਸਾਥ ਦੇਣਾ ਚਾਹੀਦਾ ਬੰਦੇ ਦਾ।
ਆ ਹੁਣ ਨਿਕਲ ਕੇ ਆ ਰਹੀਆਂ ਨੇ ਵੀਡੀਓ ਉਹਦੇ ਨਾ ਨਿੱਤ ਯੂ ਟਰਨ ਵੱਜਦੇ ਆ ਹਾਂਜੀ
ਹਾਂ ਤੇ ਉਹ ਨਿਕਲ ਕੇ ਆ ਰਹੀਆਂ ਵੀ ਹਾਂ ਉਹ ਕਿਤੇ ਉਹ ਸਾਰੇ ਵੇਖੋ ਵੇਖ ਇੱਕ ਦੂਜੇ ਨੂੰ, ਉਹਨੇ ਵੀ ਕਿਤੇ ਮਾਰ ਲਈ ਵਿਚਾਰੇ ਦਾ, ਬਸ ਉਹਦਾ ਬੈਡ ਲੱਕ ਸੀਗਾ ਵੀ ਉਹ ਤੋਂ ਆ ਹੈਪਨ ਹੋ ਗਿਆ ਵਿਚਾਰੇ ਤੋਂ ਨਾ।
ਹੂੰ ਹੂੰ
ਪਰ ਆਪਾਂ ਤਾਂ ਸਾਰੇ ਜਣੇ ਹੱਥ ਜੋੜ ਕੇ ਹੀ ਕਹਿੰਦੇ ਯਾਰ ਬਾਈ ਵੱਧ ਤੋਂ ਵੱਧ ਉਹਦੀ ਸਜ਼ਾ ਘਟਾਈ ਜਾਵੇ
ਬਾਕੀ ਇਹ ਐਗਜ਼ਾਮਪਲ ਸੈੱਟ ਕਰਤੀ ਯਾਰ 45 ਸਾਲ ਵਾਲੀ ਸਜ਼ਾ ਵਾਲੀ ਤਾਂ ਫੇਰ ਤਾਂ ਕਿਸੇ ਨੇ ਚਲਾਉਣਾ ਨਹੀਂ ਟਰੱਕ ਅੱਗੇ ਤੋਂ।
ਹੂੰ
ਕਿਸੇ ਨੂੰ ਕੀ ਲੋੜ ਆ ਹੋਰ ਜੌਬ ਕਰ ਲੂਗਾ ਟਰੱਕ ਚਲਾਉਣ ਨੂੰ ਕੋਈ ਜ਼ਰੂਰੀ ਥੋੜੀ ਆ ਕਿਸੇ ਨੇ 45 ਸਾਲ ਜੇਲ੍ਹ 'ਚ ਜਾਣਾ, ਕੀ ਪਤਾ ਕੀ ਤੋਂ ਗਲਤ ਕੱਲ ਨੂੰ ਮੇਰੇ ਤੋਂ ਹੋ ਜਾਣੀ, ਕਿਸੇ ਤੋਂ ਕਿਸੇ ਤੋਂ ਹੋ ਜਾਣੀ ਹੈ ਨਾ।
ਇਹ ਪਿੱਛੇ ਜੇ ਹਿੱਟ ਐਂਡ ਰਨ ਮਾਮਲਾ ਭਾਰਤ ਦੇ ਵਿੱਚ ਵੀ ਭਾਰਤ ਸਰਕਾਰ ਨੇ ਲਾਗੂ ਕੀਤਾ ਸੀ, ਤਾਂ ਉਹਦੇ ਵਿੱਚ ਵੀ ਅਸੀਂ ਖਬਰ ਚਲਾਈ ਸੀਗੀ ਤੇ ਬੜੇ ਡਰਾਈਵਰਾਂ ਨੇ ਆਇਆ ਵੀ ਹਿੱਟ ਐਂਡ ਰਨ ਦੇ ਵਿੱਚ ਐਡੀ ਐਡੀਆਂ ਭਾਰੀ ਵੱਡੀਆਂ ਸਜ਼ਾਵਾਂ ਜਾਂ ਡਰਾਈਵਰ ਨੂੰ ਨਹੀਂ ਦੇਣੀਆਂ ਚਾਹੀਦੀਆਂ, ਫਿਰ ਡਰਾਈਵਰ ਹੀ ਨਹੀਂ ਕਰੂ ਕੋਈ।
ਜਾਂ ਉਹ ਤਾਂ ਉੱਥੋਂ ਦੀ ਟਰੱਕ ਇੰਡਸਟਰੀ ਨੂੰ ਚਾਹੀਦਾ ਜੀ ਸਾਰਿਆਂ ਨੂੰ ਇਕੱਠੇ ਹੋ ਕੇ ਵੀ ਕੋਈ ਸਟ੍ਰਾਈਕ ਕਰਨ ਜਾਂ ਕੁਛ ਉਹਦੇ ਹੱਕ 'ਚ ਵੱਧ ਤੋਂ ਵੱਧ, ਉਹ ਜੇ ਜ਼ਿਆਦਾ ਆਉਣਗੇ ਤਾਂ ਉਹ ਮੈਨੂੰ ਲੱਗਦਾ ਵੀ ਉਹਦਾ ਜ਼ਿਆਦਾ ਫਾਇਦਾ ਹੋ ਸਕਦਾ ਵਾ ਆਪਾਂ ਤਾਂ ਹਾਂ ਦਾ ਨਾਰੇ
ਵੀ ਆਪਾਂ ਤੁਸੀਂ ਆਸਟ੍ਰੇਲੀਆ ਵਸਦੇ ਪੰਜਾਬੀ ਇਹ ਕਹਿ ਰਹੇ ਹੋ, ਟਰੱਕ ਵੀਰ ਅ, ਟਰੱਕਾਂ ਵਾਲੇ ਵੀਰ ਤੁਸੀਂ ਸਾਰੇ ਹੀ ਹੋ, ਵੀ ਤੁਸੀਂ ਅ, ਅਮਰੀਕਾ ਵਾਲਿਆਂ ਨੂੰ ਕਹਿ ਰਹੇ ਹੋ ਵੀ ਉੱਥੇ
ਹਾਂ ਅਮਰੀਕਾ ਵਾਲੇ ਟਰੱਕ ਸਾਰੇ ਭਾਈਚਾਰਾ ਉਹ ਇਕੱਠਾ ਹੋ ਕੇ ਕਿਵੇਂ ਨਾ ਕਿਵੇਂ ਉਹਦੇ ਹੱਕ 'ਚ ਉਤਰਨ ਨਾ, ਵੀ ਸਾਰੇ ਟਰੱਕ ਸਟਾਪ ਕਰਨ ਜਾਂ ਹੜਤਾਲ ਕਰਨ, ਕੁਛ ਵੀ ਕਰਨ, ਵੀ ਆਹੀ ਟਾਈਮ ਉਹਦਾ ਵੱਧ ਤੋਂ ਵੱਧ ਸਹਿਯੋਗ ਹੁਣੀ ਦਿੱਤਾ ਜਾਵੇ ਤਾਂ ਚੰਗੀ ਗੱਲ ਆ, ਬਾਅਦ 'ਚ ਤਾਂ ਕੋਈ ਫਾਇਦਾ ਨਹੀਂ।
ਹੂੰ ਕਿਉਂਕਿ ਹਜੇ ਹਜੇ ਕੇਸ ਕੰਟੀਨਿਊ ਆ ਹਜੇ ਹਜੇ ਦਲੀਲਾਂ ਅਪੀਲਾਂ ਹੋਣੀਆਂ ਨੇ ਹਨਾ
ਹਾਂ।
ਬਾਕੀ ਮੁੰਡੇ ਨੇ ਇੱਕ ਬਹੁਤ ਵਧੀਆ ਗੱਲ ਕੀਤੀ, ਜਦੋਂ ਵੀ ਇਨਸੀਡੈਂਟ ਹੋਇਆ ਜ਼ਿਆਦਾਤਰ ਬੰਦਾ ਘਬਰਾ ਕੇ ਸਭ ਤੋਂ ਪਹਿਲਾਂ ਭੱਜਦਾ ਹੁੰਦਾਗਾ।
ਹਾਂਜੀ।
ਉਹ ਦੋਨੇ ਮੁੰਡੇ ਭੱਜੇ ਨਹੀਂ ਸੀਗੇ, ਉਹ ਉੱਥੇ ਹੀ ਖੜੇ ਰਹੇ ਉਹਨਾਂ ਨੇ ਆਪਦੇ ਆਪ ਮਿਊਚੁਅਲੀ ਆਪਦਾ ਅਰੈਸਟ ਦਿੱਤਾ ਉਹਨਾਂ ਨੇ ਅਸਲ ਦੇ ਵਿੱਚ। ਕੋਈ ਜੇ ਭੱਜੇ ਹੁੰਦੇ ਖਾਉਣੀ ਕਿੱਧਰ ਕਿੱਧਰ ਨਿਕਲ ਜਾਂਦੇ ਉਹ ਬਚ ਸਕਦੇ ਸੀਗੇ।
ਜੀ ਜੀ ਜੀ
ਤੇ ਉਹ ਚੀਜ਼ ਮੁੰਡੇ ਨੇ ਵਧੀਆ ਕੀਤੀ ਹੈਗੀ ਚਲੋ।
ਹੂੰ
ਇਸ ਗੱਲ ਕਰਕੇ ਸਾਥ ਦਿਓ ਸਾਰੇ ਜਣੇ ਯਾਰ ਵੀਰ। ਅਸੀਂ ਤਾਂ ਇਹ ਰਿਕੁਐਸਟ ਕਹਿ ਸਕਦੇ ਹਾਂ ਪਟੀਸ਼ਨਾਂ ਵੱਧ ਤੋਂ ਵੱਧ ਸਾਈਨ ਕਰੋ। ਜਿਨ੍ਹਾਂ ਲਵੇ ਵੀ ਲਿੰਕ ਆਉਂਦੇ ਨੇਗੇ ਅੱਗੋਂ ਤੋਂ ਅੱਗੇ ਲਿੰਕ ਫਾਰਵਰਡ ਕਰੋ। ਜਿੰਨੇ ਵੱਧ ਪਟੀਸ਼ਨਾਂ ਸਾਈਨ ਹੋਣਗੀਆਂ ਓਨੇ ਬੰਦੇ ਉਹ ਮੁੰਡੇ ਨੂੰ ਸਹਿਯੋਗ ਮਿਲੂਗਾ ਇਹ ਚੀਜ਼ ਵਿੱਚ।
ਜੀ।
ਬਾਕੀ ਕੋਈ ਬੰਦਾ ਰਿਸਪੌਂਸੀਬਲ ਵੀ ਅੱਗੇ ਆਉਣਾ ਚਾਹੀਦਾ ਵੀ ਜਿਹਨੇ ਪਟੀਸ਼ਨ ਬਣਾਈ ਆ ਜਾਂ ਜਿਹਨੇ ਲੌਜ ਕਰਨੀ ਅੱਗੇ ਕੀ ਕਰਨਾ ਨਾ ਇਹ ਤਾਂ ਪਤਾ ਹੀ ਨਹੀਂ ਕੌਣ ਪਟੀਸ਼ਨ ਬਣਾਈ ਬੈਠਾ ਲੋਕ ਸਾਈਨ ਵੀ ਕਰੀ ਜਾਂਦੇ ਆ।
ਤੇ ਪ- ਇਹ ਵੀ ਵਿੱਚ ਵਿੱਚ ਕਿਹਾ ਜਾ ਰਿਹਾ ਵੀ ਪੜ੍ਹ ਤਾਂ ਲਓ ਕਿਤੇ ਉਹਦੇ ਅਗੇਂਸਟ ਤਾਂ ਨਹੀਂ ਇਹ ਪ- ਪ- ਤੁਸੀਂ ਇਹ ਵੀ ਕਹੋਗੇ ਮਾੜਾ ਜਿਹਾ ਵੀ ਪੜ੍ਹ ਲਿਖ ਕੇ ਉਹਨੂੰ
ਅਗੇਂਸਟ ਤਾਂ ਨਹੀਂ, ਹਾਂਜੀ। ਹਾਂਜੀ ਬਿਲਕੁਲ ਜੀ ਬਿਲਕੁਲ ਪੜ੍ਹਨੀ ਪੜ੍ਹਨੀ ਵੀ ਚਾਹੀਦੀ ਆ ਬਾਕੀ ਉਹ ਵੀ ਕੋਈ ਰਿਸਪੌਂਸੀਬਲ ਬੰਦਾ ਅੱਗੇ ਆਉਣਾ ਚਾਹੀਦਾ ਜੇ ਕੋਈ ਚਿਹਰਾ ਰਿਸਪੌਂਸੀਬਲ ਮੂਹਰੇ ਆਊਗਾ ਤਾਂ ਫਿਰ ਅਸੀਂ ਕੋਈ ਪੈਸਿਆਂ ਦੀ ਦੂ- ਦੂਸਰੇ ਕੰਟਰੀਆਂ ਤੋਂ ਵੀ ਬੰਦਾ ਹੈਲਪ ਕਰ ਦਿੰਦਾ ਨਾ।
ਜੀ।
ਹੁਣ ਤਾਂ ਪਤਾ ਹੀ ਨਹੀਂ ਕਿਹਨੂੰ ਦੇਣਾ ਨਾ
ਤੇ ਪੈਸਿਆਂ ਬਾਰੇ ਵੀ ਇਹ ਕਹਿ ਰਿਹਾ ਜਾ ਰਿਹਾ ਵੀ ਪੈਸੇ ਕੋਈ ਕੋਈ ਇਸ ਬਹਾਨੇ ਨਾ ਕੋਈ ਹੋਰ ਹੀ ਨਾ ਪੈਸੇ ਲੈ ਜਾਵੇ ਹਾਂਜੀ ਵੀ ਹਜੇ ਉਹਦਾ ਕਿਉਂਕਿ ਵਕੀਲ ਤਾਂ ਹੋਇਆ ਨਹੀਂਗਾ
ਹਾਂ ਹੋਰ ਨੇ ਵਿੱਚੋਂ ਲੈ ਜੇ ਹਨਾ। ਬਿਲਕੁਲ
ਆਹ punjabi ਤੇ ਹਰ ਇੱਕ ਥਾਂ ਤੇ ਬੈਠੇ ਸਪੋਰਟ ਕਰਨੇ ਬੈਠੇ ਸਾਰੇ ਇੱਕ ਦੂਜੇ ਨਾਲ।
ਹੂੰ
ਸਾਰੇ ਮਿਹਨਤ ਕਰਨੀ ਆਉਂਦੇ ਸਾਰੇ ਕੰਟਰੀਆਂ ਦੇ ਵਿੱਚ ਸਾਰੇ ਮਤਲਬ ਪਿੰਡਾਂ ਤੋਂ ਉੱਠ ਕੇ ਬਾਈ ਨੇ ਦੱਸਿਆ ਸੀ ਪਹਿਲਾਂ ਆਪਾਂ ਆਏ ਆ।
ਹੂੰ
ਯਾਰ ਕੰਮ ਤਾਂ ਕਰਨਾ ਹੀ ਆ ਡਰਾਈਵਰੀ ਤਾਂ ਕਰਨੀ ਕਰਨੀ ਬਾਈ ਹਰ ਇੱਕ ਨੇ ਯਾਰ ਹੈਪਨ ਤਾਂ ਹੁੰਦੇ ਹੀ ਰਹਿੰਦੇ ਵੀਰੇ ਯਾਰ ਇੱਥੇ ਹਨਾ।
ਠੀਕ ਹੈ
ਪਰ ਇਹ ਸਜ਼ਾ ਬਾਹਲੀ ਵੱਡੀ ਆ। ਉਹਦੀ ਮਾਂ ਤੋਂ ਪੁੱਛ ਕੇ ਵੇਖੋ ਬਾਈ। ਉਹ ਗੱਲ ਕੋਈ ਆ ਉਹ ਆਪਣੇ ਆਪਣੇ ਜਿਹੜੇ punjabi ਬੈਠੇ ਤੇ ਥਾਂ ਤੇ ਉਹਨਾਂ ਤੇ ਸਾਰੀਆਂ ਆਸਾਂ ਉਹਦੀਆਂ। ਉਹਨਾਂ ਨੂੰ ਮੂੰਹ ਲਵੇਂਦੀ ਉਹ ਤਾਂ ਜਾ ਵੀ ਨਹੀਂ ਸਕਦੀ ਉੱਥੇ।
ਹੂੰ
ਬਾਕੀ ਰੋਜ਼ ਲੋਕ ਮਰਡਰ ਕਰਦੇ ਆ, ਮੈਂ ਤਾਂ ਏਡੀ ਵੱਡੀ ਸਜ਼ਾ ਸੁਣੀ ਆ, ਜਾਣ ਕੇ ਵੀ ਕੋਈ ਪਿਸਤੌਲ ਨਾਲ ਗੋਲੀ ਮਾਰਦਾ ਕਿਸੇ ਨੂੰ ਕਿਸੇ ਨੂੰ 45 ਸਾਲ ਦੀ ਸਜ਼ਾ ਮੈਨੂੰ ਤਾਂ ਲੱਗਦਾ ਨਹੀਂ ਅਜੇ ਤੱਕ ਹੋਈ ਹੈ ਨਾ।
ਜੀ ਜੀ ਜੇ ਇੱਥੇ ਆਉਣ ਵੇਲੇ ਆਪਾਂ ਇੱਕ ਮੈਕਸੀਕਨ ਡਰਾਈਵਰ ਦੀ ਗੱਲ ਕੀਤੀ ਉਸ ਨੇ ਅ, ਚਾਰ ਬੰਦਿਆਂ ਦਾ ਮਰਡਰ ਕੀਤਾ ਜਾਣ ਬੁੱਝ ਕੇ ਕੀਤਾ ਤੇ ਉਹਦੇ ਤੇ 110 ਸਾਲ ਦੀ ਸਜ਼ਾ ਸੁਣਾਈ ਗਈ ਤਾਂ ਉੱਥੇ ਇਕੱਠ ਹੋਇਆ ਪਟੀਸ਼ਨਾਂ ਪਈਆਂ ਤਾਂ ਉਹ ਸਜ਼ਾ ਘਟ ਕੇ ਸਿਰਫ 10 ਸਾਲ ਰਹਿ ਗਈ ਸੀ। ਸੋ ਇਸੇ ਬਾਬਤ ਬਾਈ ਹੋਣਾਂ ਦਾ ਵੀ ਕਹਿਣਾ ਵੀ ਜਾਂਦੇ ਜਾਂਦੇ ਵੀਰੇ ਜ- ਜ਼ਰੂਰ ਅ, ਵੀਰੇ ਦੇ ਬਾਰੇ
ਵੀਰ ਦੇਖੋ ਜਿਹੜੇ ਤੁਸੀਂ ਆਹ ਗੱਲ ਕਹੀ ਆ ਕਿ ਇੱਥੇ ਦਾ ਆਪਣਾ ਗੋਰੇ ਵੀ ਬਹੁਤ ਸਾਥ ਦੇ ਰਹੇ ਨੇ ਅਸਲ ਦੇ ਵਿੱਚ ਕਪਲ ਆਫ ਵੀਡੀਓਜ਼ ਆਈਆਂ ਨੇ ਜਿਹਦੇ ਵਿੱਚ ਦੱਸਿਆ ਜਾ ਰਿਹਾ ਵੀ ਤੁਸੀਂ ਸੇਮ ਇਨਸੀਡੈਂਟ ਹੋਏ ਨੇ ਜਿਹਦੇ ਵਿੱਚ ਗੋਰੇ ਨੂੰ ਵੱਖਰੇ ਤਰੀਕੇ ਨਾਲ ਟਰੀਟ ਕਰਿਆ ਜਾ ਰਿਹਾ ਤੇ ਇਮੀਗ੍ਰੈਂਟ ਨੂੰ ਵੱਖਰੇ ਤਰੀਕੇ ਨਾਲ ਟਰੀਟ ਕਰਿਆ ਜਾ ਰਿਹਾ। ਇਹ ਇੱਕ ਤਰ੍ਹਾਂ ਦਾ ਰੇਸਿਜ਼ਮ ਹੋ ਰਿਹਾ ਅਸਲ ਦੇ ਵਿੱਚ ਉੱਥੋਂ ਦੇ ਲਾਅ ਦੇ ਵਿੱਚ। ਸੋ ਤਾਂਹੀਓ ਕਹਿਣਾ ਸਭ ਤੋਂ ਵੱਧ ਤੋਂ ਵੱਧ ਪਟੀਸ਼ਨਾਂ ਸਾਈਨ ਕਰਕੇ ਉਹ ਬੰਦੇ ਦਾ ਸਾਥ ਦਿਓ ਫਾਈਨੈਂਸ਼ੀਅਲੀ ਵੀ ਸਾਥ ਦਿਓ ਮਿਊਚੁਅਲੀ ਵੀ ਸੋਸ਼ਲ ਸਾਥ ਹਰ ਜਗ੍ਹਾ ਸਾਥ ਦੇ ਕੇ ਉਹਨੂੰ ਸਹਿਯੋਗ ਕਰੋ। ਤੇ ਉੱਥੋਂ ਦੇ ਜਿਹੜੀ ਲੋਕਲ ਕਮਿਊਨਿਟੀ ਆ ਉਹਨਾਂ ਨੂੰ ਵੀ ਇਹੀ ਬੇਨਤੀ ਹੈ ਬਈ ਬਾਕੀ ਠੀਕ ਆ ਉੱਥੇ ਕੋਈ ਵਧੀਆ ਵਕੀਲ ਕਰਕੇ ਠੀਕ ਆ ਉਹਦਾ ਕੇਸ ਲੜਿਆ ਜਾਵੇ। ਇਹੀ ਕਹਿ ਸਕਦੇ ਹਾਂ, ਅੱਜ ਤਾਂ ਜਿੰਨਾ ਕਰ ਸਕਦੇ ਜੀ ਪਟੀਸ਼ਨਾਂ ਸਾਈਨ ਕਰਤੀਆਂ ਅੱਗੋਂ ਦੇ ਅੱਗੇ ਫਾਰਵਰਡ ਕਰੀ ਜਾਂਦੇ ਹੈਗੇ। ਬਾਕੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਚੱਲ ਰਿਹਾ ਉਹਦੇ ਖਿਲਾਫ ਇਹ ਬੰਦ ਕਰੋ ਉਹ ਨਾ ਵਿਊ ਹੀ ਨਾ ਕਰੋ ਨਾ ਦੇਖੋ ਬਲੌਕ ਮਾਰ ਦਿਓ ਉਹ ਚੀਜ਼ ਨੂੰ ਬਾਈ।
ਇਹ ਗੱਲ ਬਾਈ ਅ, ਧੰਨਵਾਦ ਵੀਰਿਓ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਬਾਈ। ਸੋ ਇਹ ਸਨ ਅ, ਆਸਟ੍ਰੇਲੀਆ ਵਸਦੇ ਬ੍ਰਿਸਬਨ ਵਸਦੇ ਟਰੱਕਾਂ ਵਾਲੇ ਵੀਰ ਜਿਨ੍ਹਾਂ ਨੇ ਆਪਣੇ ਸ਼ਬਦਾਂ ਰਾਹੀਂ ਉਸ ਨੌਜਵਾਨ ਦੀ ਹਰ ਪੱਖੋਂ ਅ, ਮਦਦ ਕਰਨ ਲਈ ਕਿਹਾ ਤੇ ਇਸ ਵੇਲੇ ਕਰਨੀ ਵੀ ਚਾਹੀਦੀ ਹੈ ਜੋ ਬਣਦੀ ਆ ਕਿਉਂਕਿ ਅ, ਬਾਈ ਤੇ ਬਹੁਤ ਭਾਰੀ ਮੁਸੀਬਤ ਆ। ਤੁਸੀਂ ਚਿਹਰਾ ਅ, ਹਰਜਿੰਦਰ ਵੀਰ ਦਾ ਦੇਖ ਰਹੇ ਹੋ ਬੜਾ ਇਨੋਸੈਂਟ ਆ ਬੋਲਣ ਦੇ ਵਿੱਚ ਵੀ ਇਸ ਵੇਲੇ ਸਦਮੇ ਦੇ ਵਿੱਚ ਆ ਪਰਿਵਾਰ ਵੀ ਦੱਸਿਆ ਜਾ ਰਿਹਾ ਵੀ ਬਹੁਤ ਸਦਮੇ ਦੇ ਵਿੱਚ ਆ। ਸੋ ਇਸ ਵੀਡੀਓ ਦਾ ਵੱਧ ਤੋਂ ਵੱਧ ਸਹਿਯੋਗ ਦਈਏ ਪਟੀਸ਼ਨ ਪੜ੍ਹ ਕੇ ਲਿਖ ਕੇ ਧਿਆਨ ਦੇ ਨਾਲ ਉਹਦੇ ਸਾਈਨ ਕਰੀਏ ਤੇ ਉਹ ਵੀ ਵੀਡੀਓ ਨਿਕਲ ਕੇ ਆ ਰਹੀ ਨੇ ਵੀ ਪੈਸੇ ਦਾ ਜਿਹੜਾ ਧਿਆਨ ਨਾਲ ਉਹਦੇ ਵਿੱਚ ਪਾਈਏ। ਪੈਸਿਆਂ ਨੂੰ ਹਜੇ ਕਿਸੇ ਨੂੰ ਕਿਹਾ ਨਹੀਂ ਗਿਆ ਕਿਉਂਕਿ ਉਹਨਾਂ ਦਾ ਕੋਈ ਵਕੀਲ ਨਹੀਂ ਹੋਇਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਖੇਮਾ ਦਾ ਜੱਜ ਜੇ ਕੁਝ ਵੱਧ ਘੱਟ ਬੋਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।